ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਕੁੱਕ ਵਿਦ ਸ਼ਰਨ। ਅਸੀਂ ਬਣਾਵਾਂਗੇ ਇਮਲੀ ਦੀ ਖੱਟੀ ਮਿੱਠੀ ਚਟਨੀ। ਇਹ ਚਟਨੀ ਨੂੰ ਅਸੀਂ ਪਕੌੜਿਆਂ ਦੇ ਨਾਲ ਵੀ ਖਾ ਸਕਦੇ ਹਾਂ, ਸਮੋਸੇ ਨਾਲ, ਕਚੋਰੀ ਨਾਲ ਜਾਂ ਕਿਸੇ ਹੋਰ ਵੀ ਚੀਜ਼ ਦੇ ਨਾਲ ਖਾ ਸਕਦੇ ਹਾਂ। ਤੁਸੀਂ ਵੇਖ ਸਕਦੇ ਇਹ ਚਟਨੀ ਘਰ ਵਿੱਚ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਬਣਾ ਕੇ ਤਿਆਰ ਕੀਤੀ। ਇਮਲੀ ਦੀ ਖੱਟੀ ਮਿੱਠੀ ਚਟਨੀ ਬਣਾ ਕੇ ਤਿਆਰ ਕਰਾਂਗੇ। ਇੱਕ ਬਾਉਲ ਅਸੀਂ ਇਮਲੀ ਲਈ ਆ ਤੇ ਇੱਕ ਬਾਉਲ ਹੀ ਅਸੀਂ ਗੁੜ ਲਿਆ। ਫਰਾਈ ਪੈਨ ਲੈ ਲੈਂਦੇ ਆ, ਇਮਲੀ ਨੂੰ ਕੜਾਈ ਦੇ ਵਿੱਚ ਪਾ ਲੈਂਦੇ ਆ। ਇਹ ਇਮਲੀ ਦੇ ਵਿੱਚ ਬੀਜ ਨੇ, ਤੁਸੀਂ ਬੀਜਾਂ ਤੋਂ ਬਗੈਰ ਵੀ ਲੈ ਸਕਦੇ ਜੇ ਇਮਲੀ। ਪਾਣੀ ਲਵਾਂਗੇ, ਪਾਣੀ ਅਸੀਂ ਕੋਸਾ ਕਰਕੇ ਪਾਇਆ ਵਾ। ਇਮਲੀ ਨੂੰ ਇਹਦੇ ਵਿੱਚ ਤੋੜ ਕੇ ਤੇ ਪੰਜ ਮਿੰਟ ਅਸੀਂ ਇਸੇ ਤਰ੍ਹਾਂ ਰਹਿਣ ਦਿੰਦੇ ਆ ਵੀ ਇਮਲੀ ਜਿਹੜੀ ਉਹ ਚੰਗੀ ਤਰ੍ਹਾਂ ਗਲ ਜੇਗੀ ਤੇ ਇਹਦੇ ਵਿੱਚੋਂ ਅਸੀਂ ਬੀਜ ਕੱਢ ਲਾਂਗੇ। ਇਮਲੀ ਦੇ ਪਲਪ ਨੂੰ ਰੱਖੇ ਨੂੰ ਪੰਜ ਮਿੰਟ ਹੋ ਗਿਆ। ਹੁਣ ਅਸੀਂ ਹੱਥਾਂ ਦੇ ਨਾਲ ਮਸਲ ਕੇ ਇਹਦੇ ਬੀਜ ਸਾਰੇ ਕੱਢ ਲੈਨੇ ਬਾਹਰ। ਇਮਲੀ ਦੇ ਪਲਪ ਨੂੰ ਅਸੀਂ ਮਸਲ ਲਿਆ ਚੰਗੀ ਤਰ੍ਹਾਂ। ਹੁਣ ਅਸੀਂ ਇਹਦੇ ਵਿੱਚ ਬਾਹਰ ਇਹਦਾ ਸਾਰਾ ਗੁੱਦਾ ਕੱਢ ਲੈਂਦੇ ਹਾਂ। ਉੱਪਰ ਅਸੀਂ ਇੱਕ ਛੰਨੀ ਲਾ ਲਈ ਆ। ਬੀਜ ਵੀ ਤੇ ਡੰਡੀਆਂ ਵੀ ਅਸੀਂ ਇਹਦੀਆਂ ਸਾਰੀਆਂ ਬਾਹਰ ਕੱਢ ਲਈਆਂ। ਇਮਲੀ ਦੇ ਪਲਪ ਨੂੰ ਅਸੀਂ ਕੜਾਈ ਵਿੱਚ ਪਾ ਲਿਆ। ਇਮਲੀ ਦੇ ਪਲਪ ਨੂੰ ਅਸੀਂ ਗੈਸ ਤੇ ਰੱਖ ਲਿਆ ਵਾ। ਹੁਣ ਅਸੀਂ ਇਹਨੂੰ ਇੱਕ ਉਬਾਲਾ ਆਉਣ ਦਿੰਦੇ ਹਾਂ। ਇਮਲੀ ਨੂੰ ਉਬਾਲਾ ਆ ਗਿਆ। ਹੁਣ ਅਸੀਂ ਇੱਕ ਬੋਇਲ ਗੁੜ ਦੀ ਪਾ ਲਾਂਗੇ। ਇਹਨੂੰ ਮਿਕਸ ਕਰ ਲੈਂਦੇ ਹਾਂ। ਹਿਲਾਉਂਦੇ ਰਵਾਂਗੇ ਅਸੀਂ ਥੋੜੀ ਥੋੜੀ ਦੇਰ ਬਾਅਦ। ਦੋ ਚਮਚੇ ਖੰਡ ਦੇ। ਇਮਲੀ ਦੇ ਪਲਪ ਨੂੰ ਪੱਕਦਿਆਂ ਨੂੰ ਪੰਜ ਮਿੰਟ ਹੋ ਗਏ ਆ। ਜਦੋਂ ਇਹ ਹਲਕਾ ਜਿਹਾ ਗਾੜਾ ਹੋ ਜਾਏਗਾ, ਉਦੋਂ ਅਸੀਂ ਇਹਦੇ ਵਿੱਚ ਮਸਾਲੇ ਐਡ, ਪੰਜ ਮਿੰਟ ਹੋਰ ਪਕਾ ਲਈਏ। ਇੱਕ ਚਮਚਾ ਕਸ਼ਮੀਰੀ ਦੇਗੀ ਲਾਲ ਮਿਰਚ, ਸਾਦਾ ਨਮਕ ਅੱਧਾ ਕੁ ਚਮਚਾ, ਕਾਲਾ ਨਮਕ ਅੱਧਾ ਕੁ ਚਮਚਾ, ਜੀਰਾ ਪਾਊਡਰ ਤੇ ਕਾਲੀ ਮਿਰਚ ਦਾ ਪਾਊਡਰ ਅੱਧਾ ਅੱਧਾ ਕੁ ਚਮਚਾ, ਸੁੰਢ ਦਾ ਪਾਊਡਰ, ਥੋੜੀ ਜਿਹੀ ਹਿੰਗ। ਇਹਨੂੰ ਅਸੀਂ ਮਿਕਸ ਕਰ ਲੈਂਦੇ ਹਾਂ। ਇਹਦੇ ਵਿੱਚ ਅਸੀਂ ਫੂਡ ਕਲਰ ਵੀ ਐਡ ਕਰ ਸਕਦੇ ਹਾਂ ਜੇ ਕਲਰ ਵਧੀਆ ਲਿਆਉਣ ਵਾਸਤੇ। ਥੋੜੀ ਦੇਰ ਅਸੀਂ ਹੋਰ ਪਕਾ ਲਾਂਗੇ। ਚੈੱਕ ਕਰ ਲੈਂਦੇ ਹਾਂ, ਇਮਲੀ ਦੀ ਚਟਨੀ ਬਣ ਕੇ ਤਿਆਰ ਆ। ਥੋੜਾ ਜਿਹਾ ਅਸੀਂ ਡਰਾਈ ਫਰੂਟ ਪਾ ਲਾਂਗੇ, ਮਗਜ, ਤੁਸੀਂ ਕੋਈ ਵੀ ਡਰਾਈ ਫਰੂਟ ਪਾ ਸਕਦੇ। ਥੋੜੀ ਜਿਹੀ ਸੌਂਫ, ਅੱਧਾ ਕੁ ਚਮਚਾ ਸੌਂਫ ਦਾ ਪਾਊਡਰ। ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਚਟਨੀ ਦੇ ਵਿੱਚ। ਇਹਨੂੰ ਮਿਕਸ ਕਰ ਲੈਂਦੇ ਆ, ਇੱਕ ਦੋ ਮਿੰਟ ਹੋਰ ਪਕਾ ਲੈਂਦੇ ਆ। ਕਾਫੀ ਗਾੜੀ ਹੋ ਗਈ ਚਟਨੀ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ, ਬਹੁਤ ਹੀ ਵਧੀਆ ਚਟਨੀ ਬਣ ਕੇ ਤਿਆਰ ਹੋਈ ਹੈ। ਹੁਣ ਅਸੀਂ ਗੈਸ ਨੂੰ ਬੰਦ ਕਰ ਦਾਂਗੇ ਤੇ ਇਹਨੂੰ ਠੰਡੀ ਹੋਣ ਦੇਵਾਂਗੇ। ਇਮਲੀ ਦੀ ਖੱਟੀ ਮਿੱਠੀ ਚਟਨੀ ਬਣ ਕੇ ਤਿਆਰ ਹੈ। ਇਹ ਚਟਨੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਇਹਨੂੰ ਅਸੀਂ ਸਮੋਸੇ ਨਾਲ, ਕਚੋਰੀ ਨਾਲ ਜਾਂ ਕਿਸੇ ਹੋਰ ਵੀ ਚੀਜ਼ ਦੇ ਨਾਲ ਅਸੀਂ ਇਹਨੂੰ ਖਾ ਸਕਦੇ ਹਾਂ। ਇਹਨੂੰ ਅਸੀਂ ਛੇ ਮਹੀਨੇ ਲਈ ਸਟੋਰ ਕਰਕੇ ਰੱਖ ਸਕਦੇ ਹਾਂ। ਤੁਸੀਂ ਵੀ ਇਸ ਤਰ੍ਹਾਂ ਬਣਾਇਓ ਤੇ ਖਾਇਓ। ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਬਹੁਤ ਹੀ ਵਧੀਆ ਚਟਨੀ ਬਣ ਕੇ ਤਿਆਰ ਹੋਈ, ਕਲਰ ਵੀ ਬਹੁਤ ਵਧੀਆ ਆਇਆ ਇਹਦਾ।